ਵਾਧਾ ਕਰੇ ਤੁਹਾਨੂੰ ਬਾਈ।
ਵਾਹ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਲਰਾਜ ਨਾਲ ਪਿਆਰ ਬਹੁਤ ਆ ਜੀ, ਸਰਪੰਚ ਸਾਹਿਬ ਦਾ ਧੰਨਵਾਦ ਕਰਦੇ ਆ।
ਜੀ।
ਅਸੀਂ ਜਿੱਦਣ ਆਏ ਤੇ ਇਹਨਾਂ ਨੇ ਸਾਨੂੰ ਦਿਖਾਇਆ ਸੀ, ਅਸੀਂ ਗੱਲ ਕੀਤੀ, ਮੈਂ ਕਿਹਾ ਵੀ ਕੋਈ ਤਕੜਾ ਵਛੇਰਾ ਵਧੀਆ ਬਲੱਡ ਲਾਈਨ ਦਾ। ਫਿਰ ਇਹ ਘਰੇ ਲੈ ਕੇ ਗਏ, ਕਹਿੰਦੇ ਵੀ ਇੱਕ ਆਹ ਖੜਾ ਜਾਂ ਤਾਂ
ਆ ਵੀ ਆਪਾਂ ਕੋਈ ਵੇਚਣ ਦਾ ਇਰਾਦਾ ਨਹੀਂ, ਦਿਲਬਾਗ ਦਾ ਡਾਇਰੈਕਟ ਬੱਚਾ ਜੀ।
ਜੀ ਬਾਈ।
ਆਪਣੇ ਘਰੇ ਖੜਾ ਸੀ, ਜਿੱਥੇ ਆਪਣੇ ਹੋਮ ਬਰੀਡ ਹੁੰਦੇ ਆ ਜਾਨਵਰ।
ਜੀ ਬਾਈ।
ਮੰਨ ਲਓ ਘਰੇ ਬਰੀਡਿੰਗ ਵਾਲੀਆਂ ਘੋੜੀਆਂ ਖੜੀਆਂ, ਉਧਰ ਹੀ ਖੜਾ ਸੀ ਆ ਵੀ।
ਠੀਕ ਹੈ ਬਾਈ।
ਤੇ ਸਿਰਫ ਸਰਪੰਚ ਸਾਹਿਬ ਨੂੰ ਪਤਾ ਜੀ ਆਪਣਾ ਲਿਆਂਦਾ। ਕਹਿੰਦੇ ਵੀ ਅਸੀਂ ਚੰਗਾ ਸਟੈਲੀਅਨ ਅਸੀਂ ਰੱਖਣਾ।
ਜੀ ਬਾਈ।
ਆਪਾਂ ਉਹਨਾਂ ਨੂੰ ਆਫਰ ਦਿੱਤੀ, ਮੈਂ ਕਿਹਾ ਜੈ
ਜੀ, ਹਨਾ। ਤੇ ਲਓ ਵੀ ਜਿੰਨੇ ਵੀ ਦੋਸਤ ਮਿੱਤਰ ਵੀਡੀਓ ਨੂੰ ਦੇਖ ਰਹੇ ਆ, ਜਰੂਰ ਕਮੈਂਟਾਂ ਦੇ ਵਿੱਚ ਵਧਾਈਆਂ ਦਿਓ।
ਲਓ ਵੀ ਮਿੱਤਰੋ, ਦਿਓ ਕਰਾਂ ਵਧਾਈਆਂ ਬਾਬਾ ਧੰਨਾ ਸਿੰਘ ਸਟੱਡ ਫਾਰਮ, ਪਿੰਡ ਧਾਂਦਲਾ, ਜ਼ਿਲ੍ਹਾ ਲੁਧਿਆਣਾ ਵਾਲਿਆਂ ਨੂੰ, ਕਿਉਂਕਿ ਬਹੁਤ ਜ਼ਿਆਦਾ ਸੋਹਣੀ ਡੀਲ ਹੋਈ ਆ ਬਾਬਾ ਜੀਤਾ ਸਟੱਡ ਫਾਰਮ ਤੋਂ। ਆਹ ਜਿਹੜਾ ਤੁਸੀਂ ਵਛੇਰਾ ਦੇਖ ਰਹੇ ਹੋ, ਇਹ ਜਾ ਰਿਹਾ ਵਾ ਸਰਪੰਚ ਗੁਰਜੀਤ ਸਿੰਘ ਉਹਨਾਂ ਦੇ ਫਾਰਮ ਤੇ, ਮੈਂਬਰ ਗੁਰਮੀਤ ਬਾਈ ਭੋਲੇ ਮੈਂਬਰ ਹੋਣਾਂ ਦੇ ਫਾਰਮ ਤੇ, ਸੁਖਦੇਵ ਸਿੰਘ ਸਰਪੰਚ, ਅਰਮਾਨ ਬਾਈ, ਇੰਦਰ ਤੇ ਹਰਦੀਪ ਹੋਣੇ, ਜਿਹੜੀ ਸਾਰੀ ਮਿੱਤਰ ਮੰਡਲੀ ਇਸ ਟਾਈਮ ਤੇ ਪਹੁੰਚੀ ਹੋਈ ਸੀ, ਸਾਰੇ ਵਧਾਈ ਦੇ ਪਾਤਰ ਆ, ਕਿਉਂਕਿ ਬਾਈ ਹੁਣਾਂ ਦਾ ਬਹੁਤ ਜ਼ਿਆਦਾ ਚੰਗਾ ਤੇ ਸੋਹਣਾ ਸਰਕਲ ਆ। ਇਸ ਦਿਨ ਦਾ ਮਾਹੌਲ ਆ ਜਿਹੜਾ ਉਹ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਸੀ, ਕਿਉਂਕਿ ਬਹੁਤ ਜ਼ਿਆਦਾ ਸਾਰੇ ਸੱਜਣਾਂ ਨੂੰ ਚਾਅ ਸੀ। ਚਾਅ ਸੱਜਣੋ ਹੋਵੇ ਵੀ ਕਿਉਂ ਨਾ, ਕਿਉਂਕਿ ਬਹੁਤ ਜ਼ਿਆਦਾ ਚੰਗੀ ਬਲੱਡ ਲਾਈਨ ਦਾ ਜਿਹੜਾ ਇੱਕ ਵਛੇਰਾ ਵਾ ਬਾਈ ਹੁਣਾਂ ਦੇ ਫਾਰਮ ਤੇ ਜਾ ਰਿਹਾ ਵਾ। ਗੱਲਬਾਤ ਕਰੀਏ ਇਹ ਵਛੇਰੇ ਦੀ, ਬਾਈ ਹੁਣੇ ਕਹਿੰਦੇ ਹਜੇ ਨਕਾਂਦੀ ਆ ਸੱਜਣੋ। ਕੱਦ ਤੁਸੀਂ ਇੱਥੋਂ ਇਹਦਾ ਚੈੱਕ ਕਰਕੇ ਦੇਖ ਲਓ, ਜਿਹੜੇ ਬੰਦਿਆਂ ਦੀ ਪਾਰਖੂ ਅੱਖ ਆ, ਉਹਨਾਂ ਨੇ ਇਹਦੇ ਕੱਦ ਦੀ ਜਿਹੜੀ ਮਿਣਤੀ ਆ ਉਹਦੀ ਅੱਖ ਦੇ ਨਾਲ ਹੀ ਲਾ ਲਈ ਹੋਣੀ ਆ। ਮਾਰਕਿੰਗ ਦੀ ਜੇਕਰ ਗੱਲ ਕਰਾਂ, ਮੱਥੇ ਬਲੇਜ ਤੇ ਦੋ ਪੈਰ ਚਿੱਟੇ ਆ। ਤੇ ਹੁਣ ਜੇ ਆਪਾਂ ਗੱਲ ਕਰੀਏ ਇਹਦੇ ਪਿਓ ਦੀ, ਦੁਨੀਆ ਦਾ ਉਹ ਸੁਪਰਸਟਾਰ ਆ ਮਿੱਤਰੋ, ਜਿਹਨੇ ਮਾਰਵਾੜੀ ਦੁਨੀਆ ਦੇ ਵਿੱਚ ਆਪਣਾ ਇੱਕ ਬਹੁਤ ਜ਼ਿਆਦਾ ਵੱਡਾ ਮਕਾਮ ਬਣਾਇਆ। ਲਿਵਿੰਗ ਲੈਜੈਂਡ ਦਾ ਅਵਾਰਡ ਉਹ ਘੋੜੇ ਨੂੰ ਦੁਨੀਆ ਦੇ ਵਿੱਚ ਮਿਲਿਆ। ਦਿਲਬਾਗ ਦਾ ਮਿੱਤਰੋ ਇਹ ਡਾਇਰੈਕਟ ਬੱਚਾ ਵਾ। ਦੋਨੇ ਬਲੱਡ ਲਾਈਨਾਂ ਇਹਦੀਆਂ ਬਹੁਤ ਜ਼ਿਆਦਾ ਚੰਗੀਆਂ, ਕਿਉਂਕਿ ਦਿਲਬਾਗ ਨੇ ਜੋ ਪੈਦਾ ਕੀਤਾ ਸੱਜਣੋ, ਬਹੁਤ ਜ਼ਿਆਦਾ ਚੰਗਾ ਪੈਦਾ ਕੀਤਾ ਵਾ, ਕਿਉਂਕਿ ਬੱਚੇ ਦਾ ਤੁਸੀਂ ਨਕੰਦ ਦਾ ਕੱਦ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਟੌਪ ਦਾ, ਕੰਨ ਕੁੰਨ ਬਹੁਤ ਸੋਹਣਾ ਵਾ। ਜੇਕਰ ਗੱਲ ਕਰੀਏ ਇਹਦੀ ਮਾਂ ਦੀ, ਤਾਂ ਬਾਈ ਹੁਣੇ ਕਹਿੰਦੇ ਇਹਦੀ ਮਾਂ ਵੀ ਕਿਸੇ ਗੱਲੋਂ ਘੱਟ ਨਹੀਂ, ਰਾਜਹੰਸ ਬਾਦਲ ਵਾਲੇ ਘੋੜੇ ਦੀ ਜਿਹੜੀ ਧੀ ਆ ਸੱਜਣੋ। ਦੋਨੇ ਬਹੁਤ ਜ਼ਿਆਦਾ ਚੰਗੀਆਂ ਬਲੱਡ ਲਾਈਨਾਂ। ਬਾਕੀ ਸਰਪੰਚ ਸਾਹਿਬ ਕਹਿੰਦੇ ਅਗਲੇ ਸ਼ੋਆਂ ਦੇ ਵਿੱਚ ਤੁਹਾਨੂੰ ਇਹ ਬੱਚਾ ਮਿਲੂਗਾ। ਤੇ ਇੱਕ ਗੱਲ ਹੋਰ, ਇਹ ਘੋੜੇ ਦੀ ਬਹੁਤ ਜ਼ਿਆਦਾ ਸੋਹਣੀ ਡੀਲ ਹੋਈ ਆ, ਕਿਉਂਕਿ ਦੋਨਾਂ ਸਟੱਡ ਫਾਰਮਾਂ ਦਾ ਆਪਸੀ ਬਹੁਤ ਜ਼ਿਆਦਾ ਪ੍ਰੇਮ ਪਿਆਰ ਆ। ਜਿਵੇਂ ਬਲਰਾਜ ਨੇ ਵੀ ਦੱਸਿਆ ਤੇ ਸਰਪੰਚ ਸਾਹਿਬ ਨੇ ਵੀ ਦੱਸਿਆ ਵੀ ਸਾਡਾ ਬਹੁਤ ਜ਼ਿਆਦਾ ਪ੍ਰੇਮ ਆ ਦੋਨੇ ਸਟੱਡ ਫਾਰਮਾਂ ਦਾ। ਤੇ ਬਾਈ ਜਿਹੜੇ ਸਰਪੰਚ ਗੁਰਜੀਤ ਹੋਣੇ ਆ, ਭੋਲੇ ਬਾਈ ਹੋਣੇ ਆ, ਬਹੁਤ ਜ਼ਿਆਦਾ ਚੰਗੀ ਕਲੈਕਸ਼ਨ ਆਪਦੇ ਫਾਰਮ ਦੇ ਉੱਪਰ ਇਹਨਾਂ ਨੇ ਰੱਖੀ ਹੋਈ ਆ, ਚੰਗੇ ਜਾਨਵਰਾਂ ਦੇ ਆਸ਼ਿਕ ਆ। ਤੇ ਇਹ ਡੀਲ ਕਿਵੇਂ ਹੋਈ ਆ, ਆਜੋ ਆਪਾਂ ਦੋਨਾਂ ਪਰਿਵਾਰਾਂ ਤੋਂ ਸੁਣਦੇ ਆਂ ਗੱਲਬਾਤ, ਵੀਡੀਓ ਨੂੰ ਸ਼ੇਅਰ ਕਰਦੇ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ।
ਅਕਸਰ ਹੀ ਤੁਸੀਂ ਆਪਣਾ ਚੈਨਲ ਦੇ ਉੱਪਰ ਇਹ ਸਟੱਡ ਫਾਰਮ ਦੀਆਂ ਵੀਡੀਓ ਦੇਖਦੇ ਹੋ। ਅੱਜ ਜਿੰਨੀ ਵੀ ਮਿੱਤਰ ਮੰਡਲੀ ਬਾਬਾ ਜੀਤਾ ਸਟੱਡ ਫਾਰਮ ਪਿੰਡ ਰਸੂਲਪੁਰ ਲੁਧਿਆਣਾ ਵਿਖੇ ਪਹੁੰਚੀ ਆ, ਪਹਿਲਾਂ ਤਾਂ ਸਾਰੇ ਜਿੰਨੇ ਦੋਸਤ ਮਿੱਤਰ ਪਹੁੰਚੇ ਆ, ਬਹੁਤ ਬਹੁਤ ਸਵਾਗਤ ਆ ਸਾਰਿਆਂ ਦਾ। ਤੇ ਸਭ ਤੋਂ ਵੱਡੀ ਖੁਸ਼ੀ ਇਹ ਆ, ਕਿਉਂਕਿ ਮੈਂ ਅਕਸਰ ਵੀਡੀਓ ਦੇ ਵਿੱਚ ਬੋਲਦਾ ਹੁੰਦਾ ਕਿ ਇਹ ਸਟੱਡ ਫਾਰਮ ਇੱਕ ਇਦਾਂ ਦਾ ਸਟੱਡ ਫਾਰਮ ਆ ਜਿਹਨੇ ਪੰਜਾਬ ਦੇ ਜਿਹੜੇ ਟੌਪ ਟੌਪ ਦੇ ਜਿਹੜੇ ਫਾਰਮ ਆ, ਉਹਨਾਂ ਦੇ ਉੱਪਰ ਜੜਾਂ ਲੱਗ ਗਈਆਂ। ਅੱਜ ਉਦਾਂ ਦੀ ਕੋਈ ਇੱਕ ਬਹੁਤ ਟੌਪ ਦੀ ਬਲੱਡ ਲਾਈਨ ਦਾ ਜਿਹੜਾ ਬਛੇਰਾ ਜਾ ਰਿਹਾ ਏ, ਬਾਬਾ ਧੰਨਾ ਸਿੰਘ ਸਟੱਡ ਫਾਰਮ ਪਿੰਡ ਧਾਂਦਰਾ, ਸਰਪੰਚ ਗੁਰਜੀਤ ਸਿੰਘ ਜੀ ਹੋਣੀ, ਸਰਪੰਚ ਸੁਖਦੇਵ ਸਿੰਘ ਜੀ ਤੇ ਬਾਈ ਗੁਰਮੀਤ ਭੋਲਾ, ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਏ। ਬਹੁਤ ਟੌਪ ਦੀ ਬਲੱਡ ਲਾਈਨ ਦਾ ਜਿਹੜਾ ਬਛੇਰਾ ਏ, ਅੱਜ ਬਾਬਾ ਜੀਤਾ ਸਟੱਡ ਫਾਰਮ ਤੋਂ ਇੱਕ ਘਰ ਬਦਲ ਕੇ ਦੂਸਰੇ ਘਰ ਜਾ ਰਿਹਾ ਏ। ਤੇ ਲੁਧਿਆਣੇ ਵਾਲਿਆਂ ਨੂੰ ਇਹ ਚੀਜ਼ ਦਾ ਮਾਣ ਵੀ ਮਹਿਸੂਸ ਹੋਣਾ ਚਾਹੀਦਾ ਕਿ ਆਪਣੇ ਏਰੀਏ ਦੇ ਵਿੱਚ ਬਹੁਤ ਟੌਪ ਦੀ ਬਲੱਡ ਲਾਈਨ ਦਾ ਬਛੇਰਾ ਆ ਰਿਹਾ ਏ। ਸਭ ਤੋਂ ਪਹਿਲਾਂ ਸਰਪੰਚ ਸਾਹਿਬ ਨੂੰ ਵਧਾਈਆਂ ਜੀ, ਜਿਹੜੀ ਡੀਲ ਹੋਈ ਆ ਨਾ ਜੀ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ, ਸਰਪੰਚ ਸਾਹਿਬ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ, ਬਾਈ ਭੋਲੇ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ।
ਤੇ ਜਿੰਨੇ ਵੀ ਦੋਸਤ ਮਿੱਤਰ ਆ, ਕਿਉਂਕਿ ਮਿੱਤਰ ਮੰਡਲੀ ਜ਼ਿਆਦਾ ਖੜੀ ਹੈ, ਵੀ ਕਿਸੇ ਦਾ ਨਾਂ ਲੈਣ ਲੋ ਜੇ ਦੇ ਜਾ, ਉਹ ਮਾਫੀ ਚਾਹੁੰਦੇ ਆ। ਤੇ ਬਲਰਾਜ ਬਾਈ, ਆਪਾਂ ਸਭ ਤੋਂ ਪਹਿਲਾਂ ਕਰਮ ਵਾਲੇ ਦੀ ਆਪਾਂ ਡਿਟੇਲ ਦੱਸ ਦਈਏ ਹਨਾ, ਫਿਰ ਆਪਾਂ ਝੋਲੀ 'ਚ ਰੱਸਾ ਪਾਵਾਂਗੇ, ਸਾਰੀ ਗੱਲਬਾਤ ਕਰਾਂਗੇ। ਬਲਰਾਜ ਛੋਟੇ ਵੀਰ, ਤੈਨੂੰ ਵੀ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਬਾਈ।
ਬਹੁਤ ਬਹੁਤ ਮੁਬਾਰਕਾਂ ਜੀ ਬਾਈ ਸਰਪੰਚ ਉਹਨਾਂ ਨੂੰ, ਬਾਈ ਭੋਲੇ ਉਹਨਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਬਲਰਾਜ ਬਾਈ, ਵੈਸੇ ਤਾਂ ਜਿਵੇਂ ਜਿਹੜੇ ਦੋਸਤ ਮਿੱਤਰ ਮੰਡਲੀ ਬੈਠੀ ਆ ਹਨਾ, ਇਹਨਾਂ ਨੇ ਕਦੇ ਮੇਰੇ ਹਿਸਾਬ ਨਾਲ ਓਪਰਾ ਲੱਗੇ ਨਹੀਂ, ਜਿਵੇਂ ਆਪਣੇ ਫਾਰਮ ਤੇ ਇਹਨਾਂ ਦਾ ਆਉਣ ਜਾਣ ਹੈਗਾ ਹੀ ਆ ਨਾ ਬਾਈ।
ਨਹੀਂ, ਆਪਾਂ ਵੇਚਿਆ ਨਹੀਂ ਆ, ਆਪਣਾ ਦੂਜਾ ਘਰ ਹੀ, ਉਧਰ ਵੀ ਆਪਣਾ ਫਾਰਮ ਹੀ ਆ। ਸਰਪੰਚ ਸਾਹਿਬ ਉਹਨਾਂ ਨੇ ਆਪਣਾ ਪ੍ਰੇਮ ਬਹੁਤ ਟਾਈਮ ਤੋਂ ਪਹਿਲਾ ਜਾਨਵਰ ਉਹਨਾਂ ਨੇ ਆਪਣੇ ਤੋਂ ਹੀ ਲਿਆ ਸੀ ਅੱਜ ਤੋਂ 4-5 ਮਹੀਨੇ ਪਹਿਲਾਂ ਜੀ।
ਜੀ ਬਾਈ। ਠੀਕ ਹੈ ਜੀ।
ਤੇ ਬਾਬੇ ਦੀ ਕਿਰਪਾ ਨਾਲ ਆਪਾਂ 10-12 ਜਾਨਵਰ ਦੇਤੇ ਜੀ ਇਹਨਾਂ ਨੂੰ।
ਠੀਕ ਹੈ
ਤੇ ਆ ਵੀ ਆਪਾਂ ਕੋਈ ਵੇਚਣ ਦਾ ਇਰਾਦਾ ਨਹੀਂ, ਦਿਲਬਾਗ ਦਾ ਡਾਇਰੈਕਟ ਬੱਚਾ ਜੀ।
ਜੀ ਬਾਈ।
ਆਪਣੇ ਘਰੇ ਖੜਾ ਸੀ, ਜਿੱਥੇ ਆਪਣੇ ਹੋਮ ਬਰੀਡ ਹੁੰਦੇ ਆ ਜਾਨਵਰ।
ਜੀ ਬਾਈ।
ਮੰਨ ਲਓ ਘਰੇ ਬਰੀਡਿੰਗ ਵਾਲੀਆਂ ਘੋੜੀਆਂ ਖੜੀਆਂ, ਉਧਰ ਹੀ ਖੜਾ ਸੀ ਆ ਵੀ।
ਠੀਕ ਹੈ ਬਾਈ।
ਤੇ ਸਿਰਫ ਸਰਪੰਚ ਸਾਹਿਬ ਨੂੰ ਪਤਾ ਜੀ ਆਪਣਾ ਲਿਆਂਦਾ। ਕਹਿੰਦੇ ਵੀ ਅਸੀਂ ਚੰਗਾ ਸਟੈਲੀਅਨ ਅਸੀਂ ਰੱਖਣਾ।
ਜੀ ਬਾਈ।
ਆਪਾਂ ਉਹਨਾਂ ਨੂੰ ਆਫਰ ਦਿੱਤੀ, ਮੈਂ ਕਿਹਾ ਜੈਰਾਜ ਵੀ ਤੁਹਾਡਾ ਤੇ ਇਹਦਾ ਨਾਮ ਬਾਦਸ਼ਾਹ ਜੀ।
ਬਾਦਸ਼ਾਹ।
ਦਿਲਬਾਗ ਦਾ ਡਾਇਰੈਕਟ, ਇਹ ਵੀ ਤੁਹਾਡਾ, ਜਿਹੜਾ ਮਰਜ਼ੀ ਲੈ ਜਾਓ।
ਠੀਕ ਹੈ ਜੀ।
ਆਪਾਂ ਪ੍ਰੇਮ ਚ ਪਿਆਰ ਚ ਹੀ ਦਿੱਤਾ, ਆਪਾਂ ਸੋਚੀਏ ਵੀ ਜੇ ਵੇਚਿਆ, ਵੇਚਿਆ ਨਹੀਂ ਆਪਾਂ।
ਠੀਕ ਆ। ਬਲਰਾਜ ਬਾਈ, ਦੱਸ ਦਈਏ ਹਨਾ ਵੀ ਫਾਦਰ ਵਾਲੀ ਸਾਈਡ ਦਿਲਬਾਗ ਦਾ ਦੱਸ।
ਦਿਲਬਾਗ ਦਾ ਡਾਇਰੈਕਟ ਦਿਲਬਾਗ ਦਾ ਜੀ, ਜਿਹੜੀ ਮਦਰ ਹੈ ਇਹਦੀ ਸੁਖਬੀਰ ਬਾਦਲ ਜੀ ਵਾਲੇ ਰਾਜਹੰਸ ਦੀ ਡਾਇਰੈਕਟ ਮਦਰ ਹੈ ਜੀ।
ਠੀਕ ਹੈ ਬਾਈ। ਤੇ ਪਤਾ ਕਿੰਨੇ ਟਾਈਮ ਦਾ ਹੋ ਗਿਆ? ਮੇਰੇ ਹਿਸਾਬ ਨਾਲ ਹਲੇ ਨਕੰਦ ਲੱਗਦਾ।
ਇਹ ਨਕੰਦ ਬੱਚਾ ਜੀ, 2 ਸਾਲ ਦੇ ਆਸ-ਪਾਸ ਹੈ ਜੀ।
2 ਸਾਲ ਦੇ, ਠੀਕ ਹੈ ਨਾ ਬਾਈ। ਤੇ ਆਪਾਂ ਸਰਪੰਚ ਸਾਹਿਬ ਨਾਲ ਵੀ ਥੋੜੀ ਜਿਹੀ ਗੱਲਬਾਤ ਕਰਾਂਗੇ। ਸਰਪੰਚ ਸਾਹਿਬ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਧੰਨਵਾਦ ਜੀ।
ਤੇ ਕਿਵੇਂ ਲੱਗਿਆ ਜੀ ਵਛੇਰਾ, ਜਿਵੇਂ ਹਨਾ ਤੁਸੀਂ ਆ ਕੇ ਫੋਟੋ ਵੀਡੀਓ ਤੇ ਦੇਖਦੇ ਆ ਜਾਂ ਰੀਅਲ ਦੇਖਦੇ ਆ?
ਤੁਹਾਨੂੰ ਬਾਹਲੀਆਂ।
ਵੈਸੇ ਮੇਰੇ ਹਿਸਾਬ ਨਾਲ ਇਹ ਚੰਦ ਕੁ ਬੰਦਿਆਂ ਨੂੰ ਪਤਾ ਸੀਗਾ ਵੀ ਆਪਣੇ ਬਾਬਾ ਜੀਤਾ ਸਟੱਡ ਫਾਰਮ ਤੇ ਹੈਗਾ ਨਾ ਜੀ।
ਬਸ।
ਕਿੱਦਾਂ ਦਾ ਸਬੱਬ ਬਣਿਆ ਜੀ ਇਹਨਾਂ ਦਾ ਜੀ?
ਇਹ ਤਾਂ ਸਾਡਾ ਬਲਰਾਜ ਨਾਲ ਪਿਆਰ ਬਹੁਤ ਹੈ ਜੀ, ਸਰਪੰਚ ਸਾਹਿਬ ਦਾ ਧੰਨਵਾਦ ਕਰਦੇ ਆ।
ਜੀ।
ਅਸੀਂ ਜਿੱਦਣ ਆਏ ਤੇ ਇਹਨਾਂ ਨੇ ਸਾਨੂੰ ਦਿਖਾਇਆ ਸੀ, ਅਸੀਂ ਗੱਲ ਕੀਤੀ, ਮੈਂ ਕਿਹਾ ਵੀ ਕੋਈ ਤਕੜਾ ਵਛੇਰਾ ਵਧੀਆ ਬਲੱਡ ਲਾਈਨ ਦਾ। ਫਿਰ ਇਹ ਘਰੇ ਲੈ ਕੇ ਗਏ, ਕਹਿੰਦੇ ਵੀ ਇੱਕ ਆਹ ਖੜਾ, ਜਾਂ ਤਾਂ ਜੈਰਾਜ ਤੇ ਇੱਕ ਦੋਨਾਂ ਚੋਂ ਜਿਹੜਾ ਮਰਜ਼ੀ ਲੈ।
ਠੀਕ ਹੈ ਜੀ।
ਪੈਸਿਆਂ ਨਾਲ ਚੀਜ਼ ਨਹੀਂ ਮਿਲਦੀ ਜੀ, ਪ੍ਰੇਮ ਪਿਆਰ ਕਰਕੇ ਇਹਨਾਂ ਨੇ ਦਿੱਤਾ ਤੇ ਉਹ ਕਰਕੇ ਦਿੱਤਾ।
ਬਿਲਕੁਲ ਹਨਾ ਜੀ, ਯਾਨੀ ਕਿ ਉਹ ਅਖਾਣ ਸੱਚ ਹੋ ਗਈ ਹਨਾ। ਅਕਸਰ ਕਹਿੰਦੇ ਹੁੰਦੇ ਵੀ ਪੈਸਾ ਲੋਕ ਬਹੁਤ ਜ਼ਿਆਦਾ ਚੱਕੀ ਫਿਰਦੇ ਆ ਹਨਾ।
ਬਿਲਕੁਲ ਜੀ।
ਬਹੁਤ ਸਾਰੇ ਬੰਦੇ ਨੂੰ ਐਂ ਹੁੰਦਾ ਵੀ ਯਾਰ ਪੈਸਾ ਲੈ ਕੇ ਜਦੋਂ ਬੰਦਾ ਘੋੜਾ ਖਰੀਦਣ ਜਾਂਦਾ ਤੇ ਨਹੀਂ ਮਿਲਦਾ ਹਨਾ।
ਨਹੀਂ, ਨਹੀਂ।
ਤੇ ਕਿਸਮਤ ਦੇ ਨਾਲ ਮਿਲਦਾ ਹਨਾ ਜੀ।
ਕਿਸਮਤ ਨਾਲ ਜੀ, ਕਿਸਮਤ।
ਤੇ ਸਰਪੰਚ ਸਾਹਿਬ, ਜਾਣੀ ਕਿ ਜਿਵੇਂ ਹਲੇ ਤਾਂ ਕਰੋਗੇ ਇਹਨੂੰ ਸ਼ੋਆਂ ਸ਼ਾਂ ਵਾਸਤੇ, ਫਿਰ ਕਰੋਗੇ ਰੈਡੀ ਜੀ ਇਹਨੂੰ?
ਬਿਲਕੁਲ ਜੀ, ਰੈਡੀ ਕਰਾਂਗੇ।
ਤੇ ਹੁਣ ਆਪਾਂ ਗੱਲਬਾਤ ਕਰਦੇ ਆਂ ਬਾਈ ਗੁਰਮੀਤ ਸਿੰਘ ਭੋਲੇ ਮੈਂਬਰ ਦੇ ਨਾਲ। ਬਾਈ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਨਵੇਂ ਘੋੜੇ ਦੇ। ਬਾਈ ਗੁਰਮੀਤ, ਕਿੱਦਾਂ ਲੱਗ ਰਿਹਾ ਅੱਜ ਵਛੇਰਾ ਆਪਣੇ ਘਰੇ ਜਾ ਰਿਹਾ ਹਨਾ ਜੀ?
ਬਹੁਤ ਵਧੀਆ ਲੱਗਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਜੇ ਅਕਸਰ ਆਪਾਂ ਗੱਲਬਾਤ ਕਰਦੇ ਹਾਂ ਨਾ ਵੀ ਏਡੀ ਬਲੱਡ ਲਾਈਨ ਦਾ ਵਛੇਰਾ ਹਨਾ, ਤੇ ਜੇ ਆਪਾਂ ਕਿਸੇ ਕੀਮਤ ਨਾਲ ਖਰੀਦਣ ਚਲੇ ਜਾਈਏ ਜੀ, ਮੈਂ ਕਹਿਣਾ ਨਹੀਂ ਮਿਲਦਾ ਹਨਾ ਜੀ।
ਨਹੀਂ।
ਤੇ ਕਿਵੇਂ ਅੱਜ ਕੀ ਮਹਿਸੂਸ ਹੋ ਰਿਹਾ, ਅੱਜ ਦੀ ਪੂਰੀ ਜਿਹੜੀ ਇੰਡੀਆ ਦੀ ਪੂਰੀ ਟੌਪ ਦੀ ਬਲੱਡ ਲਾਈਨ ਦਾ ਵਛੇਰਾ ਆਪਣੇ ਫਾਰਮ ਤੇ ਜਾ ਰਿਹਾ, ਕਿੱਦਾਂ ਦਾ ਮਹਿਸੂਸ ਹੋ ਰਿਹਾ ਜੀ?
ਬਹੁਤ ਵਧੀਆ ਮਹਿਸੂਸ ਹੋ ਰਿਹਾ। ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੰਨਾ ਵਧੀਆ ਗਿਫਟ ਦਿੱਤਾ।
ਠੀਕ ਹੈ ਜੀ, ਹਨਾ।
ਹਾਂਜੀ।
ਤੇ ਲਓ ਵੀ ਜਿੰਨੇ ਵੀ ਦੋਸਤ ਮਿੱਤਰ ਵੀਡੀਓ ਨੂੰ ਦੇਖ ਰਹੇ ਆ, ਜਰੂਰ ਕਮੈਂਟਾਂ ਦੇ ਵਿੱਚ ਵਧਾਈਆਂ ਦਿਓ, ਕਿਉਂਕਿ ਅਕਸਰ ਹੀ ਬਹੁਤ ਸਾਰੇ ਜਿਹੜੇ ਚੰਗੀਆਂ ਬਲੱਡ ਲਾਈਨਾਂ ਦੇ ਘੋੜੇ ਆ, ਉਹਨਾਂ ਦੀ ਮੰਗ ਰਹਿੰਦੀ ਆ। ਤੇ ਆਪਾਂ ਆਸ ਕਰਦੇ ਆ ਜਿੰਨੇ ਵੀ ਦੋਸਤ ਮਿੱਤਰ ਆਪਣੇ ਆਏ ਵੇ ਆ, ਤੇ ਇਹਨੂੰ ਆਪਾਂ ਸ਼ੋਆਂ ਦੇ ਵਿੱਚ ਲੈ ਕੇ ਜਾਇਆ ਕਰਾਂਗੇ। ਇਦਾਂ ਹੀ ਸਾਰੀ ਜਿਹੜੀ ਦੋਸਤ ਮੰਡਲੀ ਇਹਦੇ ਨਾਲ ਤੁਰਿਆ ਕਰੂਗੀ। ਚੰਗਾ ਨਾਮ ਕਰੇ, ਸਰਪੰਚ ਸਾਹਿਬ ਉਹਨਾਂ ਦਾ ਵੀ ਨਾਮ ਕਰੇ ਤੇ ਚੰਗੀ ਬਰੀਡਿੰਗ ਕਰੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਆਪਾਂ ਬੁਲਾ ਬਈ ਝੋਲੀ ਚ ਪਾ ਦਈਏ ਰਸਾ ਹਨਾ। ਤੇ
ਉਧਰੋਂ ਕਰ ਲਓ ਮਾੜਾ ਜਿਹਾ, ਮੱਥਾ ਟੇਕ।
ਵਾਹਿਗੁਰੂ। ਤੇ
ਵਾਧਾ ਕਰੇ ਤੁਹਾਨੂੰ ਬਾਈ।
ਵਾਹ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਸ ਪੁੱਤ, ਇੱਕ ਮਿੰਟ, ਗੱਠ ਹੋਰ ਦੇ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਜੋ ਸਰਪੰਚ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰੋਕੀ ਆ ਜਾਓ ਬਾਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਰਪੰਚ ਸਾਹਿਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੋ ਤੋਰੋ ਜੀ।
ਆਜੋ।
ਸਰਪੰਚ ਸਾਹਿਬ ਫੜੋ ਇੱਦਾਂ।
ਅੱਛਾ ਜੀ, ਇੱਕ ਫੋਟੋ ਹੀ ਕਰ ਲਾਂ।
ਆ ਜੱਗੇ। ਇਹਦੇ ਊਂ ਗਲ ਚ ਪਾਉਣਾ ਪਊਗਾ ਨਾ ਤੇ। ਹਾਂ, ਹਾਂ ਵੀ ਮੈਂ ਕਹਿੰਦਾ ਉੱਥੋਂ ਛੱਡ ਕੇ ਉਹਦੇ।
ਜੱਗੇ ਲੈ।